ਟੈਡੀ ਜੋੜੇ ਦਾ ਕਰੋ ਹਾਂ ਸ਼ੌਕ ਮੇਰਾ ਵੀਰ। ਆਹ ਬੱਚੇ ਨਿਕਲੇ ਟੈਡੀ ਦੋ ਤੇ ਆ ਬਾਕੀ ਕੁਝ ਬੱਚੇ ਆ। ਖਲੋਣੀਆਂ ਚੈੱਕ ਕਰ ਲਓ ਇਹਨਾਂ ਦੀਆਂ। ਇਹ ਹੈਗਾ 3 ਨੰਬਰ ਟੈਡੀ ਜੋੜੇ ਦਾ ਬੱਚਾ ਤੇ ਆ ਬਾਕੀ ਬੱਚੇ ਜਿਹੜੇ ਕੁਝ ਨਿਕਲੇ ਆ ਉਹ ਆ। ਚਬੜਾ ਬੱਚਾ। ਆਹ ਹੈਗਾ ਟੈਡੀ, ਜਿਹੜਾ ਸਾਡਾ ਟੈਡੀ ਜੋੜਾ ਨਾ ਉਹਦਾ ਬੱਚਾ। ਚੈੱਕ ਕਰੀ ਜਾਓ ਖਲੋਣੀਆਂ ਵੇਖੋ ਨਾ, ਆਹ ਦੇਖਦੇ ਕਿ ਨਹੀਂ ਮਸਲ ਥੱਲੋਂ। ਇੱਧਰ ਵੇਖੋ ਮਸਲ ਇਹਦੇ ਖਲੋਂਦਾ ਬੱਬਾਂ ਦੇ ਕਿ ਨਹੀਂ। ਬਾਕੀ ਬੱਚੇ ਛੋਟੇ ਆ ਸਾਰੇ, ਆਹ ਕੁਝ ਕੁ ਪਲੇ ਆ ਜਿਹੜੇ। ਬਾਕੀ ਕੋਈ ਵੀਰ ਨੇ ਲੈਣੇ ਹੋਏ ਤੇ ਦੇ ਵੀ ਦੇਵਾਂਗੇ, ਜੇ ਕੋਈ ਰੇਟ ਚੰਗਾ ਭਰਦਾ ਹੋਊਗਾ ਤੇ ਦੇ ਦਾਂਗੇ ਸਾਰੇ। ਇੱਕ ਦੋ ਬੱਚੇ ਛੱਡ ਕੇ ਬਾਕੀ ਸਾਰੇ ਦੇ ਦੇਣੇ ਆਪਾਂ। ਆਹ ਹੈਗੇ ਜੋ 3 2 5 6 ਤੇ 7, 7 ਬੱਚੇ, ਇਹਨਾਂ 'ਚ 2 ਟੈਡੀ ਆ ਤੇ ਬਾਕੀ ਟੈਡੀ ਕ੍ਰਾਸ ਆ। ਚੈੱਕ ਕਰ ਲਓ, ਜੇ ਕਿਸੇ ਵੀਰ ਨੂੰ ਚਾਹੀਦਾ ਹੋਏ ਤੇ ਦੱਸ ਦਿਓ। ਸੱਤਾਂ ਦਾ ਵੀਰ ਜੀ 12,000 ਰੁਪਈਆ ਜੋ। ਭਾਵੇਂ ਉਡਾਓ ਭਾਵੇਂ ਬਰੀਡਿੰਗ 'ਚ ਪਾਓ, ਜੋ ਮਰਜ਼ੀ ਕਰੋ, ਰਿਜ਼ਲਟ ਫੁੱਲ। ਚੈੱਕ ਕਰ ਲਓ। 7 ਬੱਚੇ ਆ, 12,000 ਦੇ ਵੀਰ ਦੇਣੇ ਆ। ਸੇਲ ਹੋਣਗੇ ਨਾ ਹੋਣਗੇ ਤੇ ਬਰੀਡਿੰਗ 'ਚ ਪਾ ਦੇਣੇ ਕੱਟ ਕੇ। ਟੈਡੀ ਆ, ਟੈਡੀ ਆ। ਆਹ ਬੱਚਾ ਨਹੀਂ ਦੇਣਾ ਕਿਉਂਕਿ ਇੱਕੋ ਹੀ ਆ ਨਿਕਲਿਆ, ਇਹ ਸਿਰਫ ਬਰੀਡਿੰਗ ਵਾਸਤੇ ਰੋਕਿਆ ਵਾ। ਬਾਕੀ ਆ 7 ਬੱਚੇ ਆਪਾਂ ਦੇ ਦੇਣੇ ਆ। ਆਹ ਰੱਖਿਆ ਇਕੱਲਾ ਕਿਉਂਕਿ ਇਹਦੇ ਨਾਲ ਨਾ ਇਹਦੀ ਮਾਂ ਮਰ ਗਈ ਆ ਤੇ ਇਹਨੂੰ ਜੋੜੇ ਲਾ ਦੇਣਾ ਇੱਦਾਂ ਹੀ। 7 ਬੱਚੇ ਚੈੱਕ ਕਰ ਲਓ। ਆਹ 7 ਜੋ 5 ਆ ਬੈਠੇ ਆ, 2 ਆ, 7 ਦੇ 7 ਬੱਚੇ ਵੀਰ ਜੀ ਸੇਲ ਆ। ਜਿਹੜੇ ਵੀਰ ਨੂੰ ਚਾਹੀਦੇ ਆ ਤੇ ਦੱਸ ਦਿਓ, ਦੇ ਦਿਆਂਗੇ। ਖਲੋਣੀਆਂ ਖਲਾਣੀਆਂ ਹੋਣੇ ਵੇਖ ਲਓ ਮੇਰਾ ਵੀਰ, ਬਾਅਦ ਚ ਪੁੱਛਦੇ ਆ। ਲਾ ਲਓ, ਚੈੱਕ ਕਰੋ ਖਲੋਣੀ ਵੀ। ਜੇ ਇਹਨਾਂ ਨੇ ਨਹੀਂ ਉੱਡਣਾ ਤਾਂ ਫਿਰ ਕਿਸੇ ਨੇ ਨਹੀਂ ਉੱਡਣਾ।
ਕਾਲਾ ਬੱਚਾ ਜੇ ਕਿਸੇ ਨੇ ਲੈਣਾ ਉਹ ਠੀਕ ਹੈ, ਨਾ ਲੈਣਾ ਉਹ ਤੇ ਕੋਈ ਨਹੀਂ, ਇਹਦੀ ਜਗ੍ਹਾ ਦੂਜਾ ਪਾ ਦਾਂਗੇ ਹੋਰ। ਬਾਕੀ ਦੋ ਤਿੰਨ ਹੋਰ ਨਿਕਲੇ ਆ, ਉਹ ਥੱਲੇ ਆ ਜੀ। ਜੇ ਉਹ ਨਾ ਕਾਲਾ ਕਿਸੇ ਨੂੰ ਪਸੰਦ ਆਵੇ ਤਾਂ ਕਾਲਾ ਕੱਢ ਦਾਂਗੇ, ਜੇ ਹਰਾ ਵੀ ਕਿਸੇ ਨੇ ਨਹੀਂ ਲੈਣਾ ਹੋਊਗਾ ਤਾਂ ਉਹ ਵੀ ਕੱਢ ਦਾਂਗੇ, ਬਾਕੀ ਪਾ ਦਾਂਗੇ। ਬਾਕੀ ਦੋ ਆ ਅਤੇ ਦੋ ਚਾਰ ਅਤੇ ਆ ਪੰਜ ਅਤੇ ਦੋ ਬੱਚੇ ਦੂਜੇ ਦੇ ਦਾਂਗੇ, ਸੱਤ ਬੱਚੇ ਕਰ ਦਾਂਗੇ, ਕਿਉਂਕਿ ਬੱਚੇ ਆਪਣੇ ਕੋਲ ਫੇਰ ਵਾਧੂ ਨਿਕਲ ਆਏ ਆ, ਪਾ ਦਿੰਦੇ ਆ। ਤੁਹਾਨੂੰ ਨਾਲ ਹੀ ਵਿਖਾ ਦਿੰਦੇ ਹਾਂ ਕੁਝ ਬੱਚੇ ਜਿਹੜੇ ਹੁਣ ਨਿਕਲੇ ਆ ਅਤੇ ਕੁਝ ਨਿਕਲਣ ਡਏ ਆਪਣੇ ਆ। ਵੇਖੋ, ਇੱਥੇ ਇੱਕ ਜੋੜੇ ਨੇ ਬੱਚਾ ਕੱਢਿਆ, ਖੱਟੀਆਂ ਅੱਖਾਂ ਵਾਲਾ ਜੋੜਾ ਲੱਗਾ, ਬੱਚੇ ਚਿੱਟੀਆਂ ਅੱਖਾਂ ਦੇ ਪਾਉਂਦਾ। ਇੱਕ ਆਹ ਮਾਦੀ ਨੇ ਬੱਚੇ ਕੱਢੇ। ਇੱਥੇ ਟੈਡੀ ਮਾਦੀ ਨੇ ਬੱਚਾ ਕੱਢਿਆ, ਟੈਡੀ ਕਬੂਤਰ ਬੈਠਾ। ਇੱਧਰ ਡੱਬ ਵਾਲੀ ਕਬੂਤਰੀ ਜੋੜੇ ਲੱਗੇ, ਇੱਥੇ ਦੋ ਬੱਚੇ ਨਿਕਲ ਆਏ ਆ। ਇਹਨੇ ਆਂਡੇ ਲਾਉਣੇ ਆ ਕਬੂਤਰੀ ਨੇ ਵੀ। ਦੋ ਤਿੰਨ ਬੱਚੇ ਆ ਉਹ ਥੱਲੇ ਪਾ ਦਿੰਦੇ ਆ, ਦੋ ਆਹ ਪਾ ਦਿੰਦੇ ਆ, ਦੋ ਥੱਲੇ ਪਾ ਦਿੰਦੇ ਆ, ਦੋ ਕਬੂਤਰ ਬੱਚੇ ਉੱਤੇ ਪਾ ਦਿੰਦੇ ਆ। ਸਾਰੇ ਬੰਨੇ ਬੱਚੇ ਬੱਚੇ ਆ, ਜਿੱਦਾਂ ਦਾ ਕੋਈ ਕਹੂਗਾ ਉੱਦਾਂ ਦਾ ਹੀ ਦੇ ਦਾਂਗੇ। ਆਹ ਵੇਖ ਲਓ ਬੱਚੇ, ਕਿਸੇ ਨੂੰ ਕਾਲਾ ਕਬੂਤਰ ਬੱਚਾ ਨਹੀਂ ਚਾਹੀਦਾ ਹੋਊਗਾ ਤਾਂ ਕਾਲਾ ਕੱਢ ਦਾਂਗੇ, ਬਾਕੀ ਬੱਚੇ ਦੇ ਦਾਂਗੇ। ਕਾਲਾ ਹਰਾ ਜੇ ਕੋਈ ਕੱਢਣਾ ਹੋਊਗਾ ਨਾ ਕੱਢ ਦਾਂਗੇ, ਇਹਦੀ ਜਗ੍ਹਾ ਦੂਜੇ ਪਾ ਦਾਂਗੇ। ਬੱਚੇ ਥੋੜ੍ਹੇ ਛੋਟੇ ਆ ਜੀ, ਥੋੜ੍ਹੇ ਤਾਂ ਹੋ ਜਾਣੇ 2-4 ਦਿਨ ਤੱਕ, ਉਹ ਪਾ ਦਾਂਗੇ। ਸੱਤ ਬੱਚੇ ਵੀ ਜੀ 12,000 ਫਿਕਸ ਆ, ਨਹੀਂ ਤਾਂ ਅਸੀਂ ਆਪੇ ਫਿਰ ਬਰੀਡਿੰਗ 'ਚ ਪਾ ਹੀ ਲੈਣੇ। ਸੇਲ ਹੋਣਗੇ ਠੀਕ ਹੈ, ਨਾ ਹੋਣਗੇ ਤੇ ਫੁੱਲ ਗਰੰਟੀ ਇਹਨਾਂ ਦੀ, ਉੱਡਣਗੇ ਵੀ ਜਿੱਦਾਂ ਮਰਜ਼ੀ ਅੱਖਾਂ ਬੰਦ ਕਰਕੇ ਉਡਾਓ। ਚੈੱਕ ਕਰੋ। ਉਹਦਾ ਤੇ ਇੱਕ ਬੱਚਾ ਇੱਥੇ ਹੋਰ ਵੀ ਪਲਿਆ, ਉਹ ਛੋਟਾ ਜੀ। ਆ ਇੱਕ ਆਹ ਬੱਚਾ ਪਲਿਆ, ਇਹ ਛੋਟਾ ਹੈ। ਜੇ ਉਹਦੀ ਜਗ੍ਹਾ 'ਤੇ ਇਹ ਕਹਿਣਗੇ ਤੇ ਇਹ ਦੇ ਦਿਆਂਗੇ, ਜੇ ਕਾਲਾ ਤੇ ਹਰਾ ਕੱਢਣਾ ਹੋਊ ਗਾੜਾ। ਬਾਕੀ ਉਹ ਸਭ ਦੀ ਆਪੋ ਆਪਣੀ ਪਸੰਦ ਆ, ਕਿੱਦਾਂ ਦੇ ਕਿਹਨਾਂ ਨੂੰ ਕਿੱਦਾਂ ਦੇ ਚਾਹੀਦੇ ਹੁੰਦੇ ਆ। ਇੱਕ ਹੁਣ ਆਹ ਜੋੜਾ ਸਾਡੀ ਟੈਡੀ ਆਂਡੇ ਲਾਉਣ ਵਾਲੀ ਬਸ, ਇਹਦੇ ਵੀ ਬੱਚੇ ਦਿਆਂਗੇ। ਦੋ ਚਾਰ ਜੋੜੇ ਬਹੁਤ ਟੌਪ ਟੌਪ ਕੁਆਲਿਟੀ ਦੇ ਲੱਗੇ ਆ ਅਤੇ ਸਾਰੇ ਬੱਚੇ ਆਪਾਂ ਦੇ ਦੇਣੇ ਆ। ਅਤੇ ਜਿਹੜੇ ਵੀਰ ਨਵੇਂ ਆਉਂਦੇ, ਚੈਨਲ ਨੂੰ ਵੱਧ ਤੋਂ ਵੱਧ subscribe ਕਰਿਆ ਕਰੋ ਅਤੇ ਫੋਲੋ ਵੀ ਕਰਿਆ ਕਰੋ। ਫੇਸਬੁੱਕ ਵਾਲੇ ਅਤੇ YouTube ਵਾਲੇ subscribe ਕਰਿਆ ਕਰੋ। ਮਾਝਾ ਪਿਜਨ ਫਾਰਮ, ਮਾਝਾ ਕਬੂਤਰ ਫਾਰਮ Tarn Taran. ਉੱਦਾਂ ਕਾਲੇ ਬੱਚੇ ਦੀ ਖਲੋਣੀ ਵੇਖ ਲਓ, ਚੈੱਕ ਕਰ ਲਓ, ਇੱਕ ਵੀ ਖੰਭ ਕਿਤੇ ਚਿੱਟਾ ਨਜ਼ਰ ਨਹੀਂ ਆਉਣਾ, ਪਿਓਰ ਕਾਲਾ ਕਾਲਾ ਕਾਂ। ਅਤੇ ਇਹ ਸਾਰੇ ਚਿੱਟੀ ਅਤੇ ਲਾਲ ਅੱਖ 'ਚ ਹੀ ਹੋਣੇ ਆ, ਨਾ ਕੋਈ ਖੱਟੀ ਅਤੇ ਨਾ ਕੋਈ ਕਾਲੀ।
ਇੱਕ ਤੁਹਾਨੂੰ ਨਾ ਕਬੂਤਰ ਦਾ ਸ਼ੌਂਕ ਕਰਾਉਣਾ ਇਹਦੇ ਨਾਲ। ਇੱਧਰ ਬੈਠਾ, ਮੈਨੂੰ ਲੱਗਦਾ ਪਰੇ ਚੱਲ ਗਿਆ ਇਹ। ਇੱਕ ਬੱਚਾ ਹੋਰ ਹੈਗਾ। ਆ ਲਓ, ਆਹ ਦੋਵੇਂ ਭਰਾ ਹੀ ਆ, ਭੈਣ ਭਰਾ, ਪਤਾ ਨਹੀਂ ਭਰਾ ਭੈਣ ਆ ਕਿ ਕੀ ਆ, ਜੋੜਾ ਇੱਕੋ, ਮਤਲਬ ਇੱਕੋ ਝੋਲੀ ਦੇ ਦੋਵੇਂ ਬੱਚੇ ਆ। ਚੈੱਕ ਕਰ ਲਓ ਆਹ ਬੱਚੇ ਬਾਕੀ ਸਾਰੇ। ਕਿੱਧਰ ਚਲ ਗਿਆ? ਆ ਲਓ, ਆਹ ਵੇਖੋ। ਹੁਣ ਹੋ ਗਏ ਉਹ ਦੋ ਤਿੰਨ, ਕਾਲਾ ਭਾਵੇਂ ਛੱਡ ਦਿਓ, ਤਿੰਨ ਮਗਰ ਬੈਠੇ ਜੋ, ਤੇ ਚਾਰ ਆ ਤੇ ਦੋ ਸੱਤ ਦਾ ਨੌ, ਕਾਲਾ ਤੇਰਾ ਕੱਢ ਕੇ ਵੀ ਸੱਤ ਬਣ ਜਾਣੇ ਆ। ਕੱਲੇ ਕੱਲੇ ਬੱਚੇ ਦੀ ਤੁਹਾਨੂੰ ਬਾਅਦ ਚ ਨਾ ਇੱਕ ਅੱਧੇ ਦਿਨ ਤੱਕ ਨਾ ਵੀਡੀਓ ਵੀ ਵਿਖਾ ਦਾਂਗੇ, ਖਲੋਣੀ ਬਹਿਣੀ ਵੀ ਵਿਖਾ ਦਾਂਗੇ ਇਹਨਾਂ ਦੀ। ਖਲੋਣੀ ਤੇ ਵੇਖ ਹੀ ਲਈ ਆ ਤੁਸੀਂ, ਚੈੱਕ ਕਰ ਸਕਦੇ ਜਿੱਦਾਂ ਮਰਜ਼ੀ। ਆਹ ਬੱਚੇ ਦੋ ਅਜੇ ਬਿਲਕੁਲ ਛੋਟੇ ਆ, ਇੱਕ ਆਹ ਵਾ ਤੇ ਇੱਕ ਆਹ ਛੋਟੇ ਅਜੇ, ਅਜੇ ਚੋਗਾ ਲੈਂਦੇ ਆ, ਮਤਲਬ ਅੱਜ ਹੀ ਬਾਹਰ ਜਾਂ ਕੱਲ੍ਹ ਹੀ ਬਾਹਰ ਆਏ ਤਾਂ ਖਾਂਡਿਆਂ 'ਚੋਂ, ਤੇ ਬਾਕੀ ਦੇ ਸਾਰੇ ਮਤਲਬ ਬਾਹਰ ਆਉਂਦੇ ਆ, ਚੁਗਦੇ ਆ। ਜਿਹੜੇ ਵੀਰ ਨੂੰ ਚਾਹੀਦੇ ਹੋਏ ਤੇ ਵੀਰ ਜੀ ਮੈਂ ਸੇਲ ਕਰ ਦੇਣੇ ਆ ਆਪਾਂ। ਆਹ ਵੇਖੋ ਨਾ, ਆਹ ਲਓ ਚੀਜ਼ ਵੀਰ ਜੀ, ਜੇ ਚੰਗੀ ਦੇਵਾਂਗੇ ਤੇ ਫਿਰ ਪੈਸੇ ਵੀ ਲਵਾਂਗੇ, ਜੇ ਪੈਸੇ ਮੰਗਣ ਦੇ ਤੇ ਚੀਜ਼ ਵੀ ਚੰਗੀ ਦੇਵਾਂਗੇ। ਚੈਂਪੀਅਨ ਬਲੱਡ ਲਾਈਨ ਦੇ ਬੱਚੇ ਦੇਣ ਦੇ ਵੀਰ ਜਿਹੜੇ ਉੱਡੇ ਉਡਾਏ ਆ। ਜੇ ਇਹਨਾਂ ਦੇ ਬੱਚੇ ਨਹੀਂ ਉੱਡਣੇ ਤੇ ਫਿਰ ਵੀਰ ਕਿਸੇ ਦੇ ਵੀ ਨਹੀਂ ਉੱਡਣੇ। ਆਪਾਂ ਤੁਹਾਨੂੰ ਉਹੀ ਕਬੂਤਰ ਵਿਖਾਉਣੇ ਆ ਜਿਹੜੇ ਆਪਣੇ ਉੱਡੇ ਹੋਏ ਆ, ਰਿਜ਼ਲਟਡ। ਇਹਨਾਂ ਦੇ ਮਾਂ ਪਿਓ ਵੀ ਤੁਹਾਨੂੰ ਸਾਹਮਣੇ ਆ। ਇੱਕ ਆਹ ਟੈਡੀ ਕਬੂਤਰ, ਇੱਕ ਇੱਥੇ ਜੋੜਾ ਲੱਗਾ, ਆਹ ਟੈਡੀ ਕਬੂਤਰੀ ਆ ਸਾਡੀ, ਇਹ ਇੱਕ ਬੱਚਾ ਪਾ ਲੈਂਦੀ ਹੈ ਜੀ। ਆਹ ਟੈਡੀ ਜੋੜਾ ਬੱਚਾ ਪਾ ਲੈਂਦੇ ਆ। ਇੱਕ ਇੱਥੇ ਜੋੜਾ ਲੱਗਾ, ਆਹ ਡੱਬ ਵਾਲਾ ਕਬੂਤਰ ਜੋੜੇ ਲੱਗਾ ਸਾਡਾ। ਇੱਧਰ ਜੋੜੇ ਲੱਗਾ ਕਬੂਤਰ ਇੱਕ ਸਾਡਾ ਜੀਰਾ ਕਬੂਤਰ, ਬਹੁਤ ਟੌਪ ਕੁਆਲਿਟੀ ਦਾ।
ਬਾਕੀ ਕੁਝ ਕਬੂਤਰ ਉਹ ਆ। ਸਾਰੇ ਵੀਰ ਪਿਓਰ ਦੇਸੀ ਕਬੂਤਰ ਆ ਤੇ ਸਾਰੇ ਉੱਡੇ ਉਡਾਏ ਆ, ਰਿਜ਼ਲਟਡ। ਕੋਈ ਇਹਨਾਂ ਦੇ ਵਿੱਚ ਦੂਜਾ ਨਹੀਂ, ਚੀਨਾ ਮੀਨਾ ਨਹੀਂ ਹੋਊਗਾ, ਸਾਰੇ ਰਿਜ਼ਲਟਡ ਆ, ਜਿੱਦਾਂ ਮਰਜ਼ੀ ਕੋਈ ਲਵੇ। ਤੇ ਜਿਹੜੇ ਵੀਰ ਨਵੇਂ ਆਉਂਦੇ ਆ, ਚੈਨਲ ਨੂੰ ਵੱਧ ਤੋਂ ਵੱਧ subscribe ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਚੈੱਕ ਕਰ ਲਓ ਬੱਚੇ, ਆਹ ਵੇਖੋ ਨਾ, ਤੁਹਾਨੂੰ ਇੱਥੇ ਲਾ ਕੇ ਵਿਖਾਉਣਾ ਇਕੱਲਾ ਇਕੱਲਾ। ਇੱਕ, ਚਲੋ ਆਹ ਲਓ, ਉਹ ਛੋਟਾ ਵਾ, ਉਹ ਡਿੱਗ ਪਿਆ। ਚੈੱਕ ਕਰ ਲਓ, ਖਲੋੜੀ ਹੁਣੇ ਵੇਖੀ ਆ, ਉਹ ਨਾਲ ਨਾਲ ਹੀ ਉਹ ਵੀ ਛੋਟਾ। ਦੋ ਆ ਬਹਿ ਗਏ। ਆਹ ਲਾਲ ਅੱਖ ਦਾ ਵਾੜਾ। ਸਾਰਿਆਂ ਨੂੰ ਪੈਰ 'ਚ ਨੰਬਰ ਪਾ ਕੇ ਦੇਵਾਂਗੇ ਵੀ ਸਾਨੂੰ ਆਪਣੇ ਜੋੜੇ ਦਾ ਰਿਜ਼ਲਟ ਦਾ ਬਾਅਦ 'ਚ ਪਤਾ ਲੱਗੇ। ਅਜੇ ਤਾਂ ਸਾਨੂੰ ਇੱਦਾਂ ਦੇ ਪਤਾ ਵਾ, ਬਾਅਦ 'ਚ ਨੰਬਰ ਵਾਲੀ ਵਾਸ਼ਲ ਪਾ ਦੇਣੀ ਆ ਅਤੇ ਕਾਪੀ 'ਤੇ ਲਿਖਿਆ ਹੁੰਦਾ ਵਾ ਕਿਹੜੇ ਜੋੜੇ ਦਾ ਕਿਹੜਾ ਬੱਚਾ ਅਤੇ ਕਿੱਦਾਂ ਵਾ। ਇਹਨਾਂ 'ਚ ਕਈ ਜੋੜਿਆਂ ਦੇ ਵਾਸ਼ਲ ਪਈ, ਇੱਧਰ ਇੱਕ 'ਤੇ ਪਈ ਆ ਕਾਲੀ, ਇੱਕ 'ਤੇ ਇੱਧਰ ਲਾਲ ਪਈ ਹੋਣੀ ਆ। ਆਹ ਨਿੱਕੇ ਅਜੇ ਬਾਹਰ ਆਉਂਦੇ, ਇਹਨਾਂ ਦੇ ਆਪੇ ਪਾ ਦੇਣੀ ਆ।